ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਬਾਰਡਰ ਬਣਾਉਣ ਜਾ ਰਹੇ ਹਾਂ। ਦੇਖੋ, ਬਾਰਡਰ ਦੀ ਲੁੱਕ ਬਿਲਕੁਲ ਹੀ ਅਲੱਗ ਆਊਗੀ। ਆ ਦੇਖੋ, ਨੀਚੋਂ ਬਾਰਡਰ ਸਾਡਾ ਇੱਦਾਂ ਦਾ ਇੱਦਾਂ ਲੱਗੇਗਾ। ਆ ਦੇਖੋ, ਇਹ ਆ ਸਾਡੇ ਬਾਰਡਰ ਦੀ ਲੁੱਕ। ਬਾਰਡਰ ਸਾਡਾ ਇੱਦਾਂ ਬਣ ਕੇ ਆਏਗਾ ਤੇ 2 + 2, 2 2 ਕੁੰਡੇ, ਮੀਨਸ ਕਿ ਚਾਰ ਕੁੰਡੇ, ਦੋ ਸਿੱਧੇ, ਦੋ ਪੁੱਠੇ ਇੱਦਾਂ ਪਏ ਤੇ ਲਾਸਟ 'ਚ ਦੋ ਪੁੱਠੇ। ਸਟ੍ਰੈਚੇਬਿਲਟੀ ਦੇਖੋ ਬਾਰਡਰ ਦੀ, ਆ ਦੇਖੋ, ਸਟ੍ਰੈਚੇਬਲ ਵੀ ਹੈਗਾ ਬਾਰਡਰ ਤੇ ਲੱਗਦਾ ਵੀ ਕੁਛ ਅਲੱਗ ਜਿਹਾ। ਦੇਖੋ, ਸਕੀਵੀ ਲਈ ਬੈਸਟ ਹੈ, ਇਵਨ ਕਿ ਤੁਸੀਂ ਇਹਨੂੰ ਕਿਸੇ ਪ੍ਰੋਜੈਕਟ ਤੇ ਪਾ ਸਕਦੇ ਹੋ। ਤੇ ਥੋੜੀ ਆ ਦੇਖੋ, ਇੱਦਾਂ ਉੱਭਰਵੀਂ ਜਿਹੀ ਲਾਈਨ ਆਉਂਦੀਆਂ ਨੇ। ਇਹ ਆ ਸਾਡੇ ਬਾਰਡਰ ਦੀ ਲੁੱਕ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਤੇ ਇਹਦੇ ਲਈ ਕੁੰਡੇ ਚਾਹੀਦੇ ਆ ਸਾਨੂੰ 4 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 ਪਲੱਸ 2 ਐਕਸਟਰਾ, ਮੀਨਸ ਕਿ 4 ਦੇ ਮਲਟੀਪਲ ਕੁੰਡੇ ਪਾ ਲੈਣੇ ਆ, ਦੋ ਕੁੰਡੇ ਐਕਸਟਰਾ ਪਾ ਲੈਣੇ ਆ। ਤੇ ਸਾਡਾ ਜਿਹੜਾ ਇਹ ਵਾਲਾ ਬਾਰਡਰ ਹੈ, ਇਹ ਸਾਡਾ ਇੱਕ ਰੋ 'ਚ ਹੀ ਪਊਗਾ, ਮੀਨਸ ਕਿ ਇੱਕ ਸਿਲਾਈ ਅਸੀਂ ਪਾਣੀ ਹੈ ਤੇ ਜਿਹੜੀ ਪੁੱਠੀ ਸਿਲਾਈ ਉਸ 'ਚ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ, ਦੋ ਹੀ ਸਿਲਾਈਆਂ 'ਚ ਸਾਡਾ ਇਹ ਬਾਰਡਰ ਬਣ ਕੇ ਤਿਆਰ ਹੋਊਗਾ। ਤਾਂ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਬਾਰਡਰ ਆਪਣਾ ਅਸੀਂ ਫਸਟ ਰੋ ਤੋਂ, ਸਿੱਧੀ ਸਾਈਡ ਤੋਂ। ਬਾਰਡਰ ਦੀ ਸਾਡੀ ਫਸਟ ਰੋ ਹੈ, ਪਹਿਲੀ ਸਿਲਾਈ ਹੈ ਤੇ ਅਸੀਂ ਸਿੱਧੀ ਸਾਈਡ ਤੋਂ ਸ਼ੁਰੂ ਕਰ ਰਹੇ ਹਾਂ, ਠੀਕ ਹੈ। ਤੇ ਕਿੱਦਾਂ ਇਹਨੂੰ ਬਣਾਉਣਾ ਦੇਖੋ, ਪਹਿਲੇ ਕੁੰਡੇ ਨੂੰ ਐਸ ਸਟਿਚ ਕਰ ਲੈਣਾ, ਬਹੁਤ ਹੀ ਸੌਖਾ ਹੈ, ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਦੂਜੇ ਕੁੰਡੇ ਨੂੰ ਪੁੱਠਾ, ਦੋ ਕੁੰਡੇ ਹੋ ਗਏ ਸਾਡੇ ਪੁੱਠੇ, ਧਾਗੇ ਨੂੰ ਪਿੱਛੇ ਕੀਤਾ। ਹੁਣ ਅਗਲੇ ਦੋ ਕੁੰਡਿਆਂ ਚੋਂ ਦੂਸਰਾ ਕੁੰਡਾ ਲਿਆ ਸੀ, ਇਹ ਵਾਲਾ, ਪਹਿਲਾ ਛੱਡ ਕੇ ਦੂਜਾ ਕੁੰਡਾ ਲਿਆ, ਉਹ ਵੀ ਪਿੱਛੇ ਤੋਂ ਇੱਦਾਂ ਬੁਣ ਲਿਆ। ਬੁਣਨ ਤੋਂ ਬਾਅਦ ਦੋਨੇ ਕੁੰਡੇ ਸਾਡੇ ਸਿਲਾਈ ਤੇ ਰਹਿਣਗੇ ਤੇ ਦੋਨਾਂ ਨੂੰ ਫੇਰ ਅਸੀਂ ਇਕੱਠਿਆਂ ਨੂੰ ਪਾਣਾ ਤੇ ਫਿਰ ਅਸੀਂ ਬੈਕ ਲੂਪ ਤੋਂ ਦੋਨਾਂ ਨੂੰ ਇਕੱਠਿਆਂ ਨੂੰ ਦੋ ਦਾ ਇੱਕ ਕਰ ਦੇਣਾ। ਇਹ ਸਾਡਾ ਚਾਰ ਕੁੰਡਿਆਂ ਦਾ ਬਾਰਡਰ ਬਣ ਗਿਆ। ਫੇਰ ਇੱਕ ਵਾਰੀ ਦੇਖੋ, ਧਾਗਾ ਆਪਣੇ ਵੱਲ, ਧਾਗਾ ਆਪਣੇ ਵੱਲ ਤੇ ਇੱਕ ਕੁੰਡਾ ਪੁੱਠਾ, ਦੂਜਾ ਕੁੰਡਾ ਪੁੱਠਾ, ਧਾਗਾ ਪਿੱਛੇ, ਇਹ ਵਾਲੇ ਕੁੰਡੇ ਨੂੰ ਪਿੱਛੇ ਤੋਂ ਲਿਆ, ਅਗਲੇ ਦੋ ਕੁੰਡਿਆਂ ਤੋਂ ਚੋਂ ਦੂਜੇ ਕੁੰਡੇ ਨੂੰ ਲਿਆ ਪਿੱਛੇ ਤੋਂ, ਲੈ ਕੇ ਇਹਨੂੰ ਬੁਣ ਲਿਆ ਸੀ ਐਦਾਂ ਹੀ ਸਿੱਧਾ। ਸਿੱਧਾ ਬੁਣਨ ਤੋਂ ਬਾਅਦ ਦੋਨੇ ਕੁੰਡੇ ਸਾਡੇ ਸਿਲਾਈ ਦੇ ਤਾਂ ਦੋਨਾਂ ਨੂੰ ਅਸੀਂ ਇਕੱਠਿਆਂ ਨੂੰ ਬੁਣ ਲੈਣਾ, ਫਿਰ ਉਸੇ ਤਰ੍ਹਾਂ ਹੀ ਬੈਕ ਲੂਪ ਤੋਂ ਦੋਨਾਂ ਨੂੰ ਸਿੱਧਾ। ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਦੂਜਾ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧਿਆਂ ਤੋਂ ਪਿਛਲੇ ਕੁੰਡੇ ਨੂੰ ਲਵਾਂਗੇ, ਬੈਕ ਲੂਪ ਤੋਂ ਸਿੱਧਾ ਬੁਣ ਲਵਾਂਗੇ, ਫਿਰ ਦੋਨਾਂ ਕੁੰਡਿਆਂ ਨੂੰ ਇਕੱਠਿਆਂ ਨੂੰ ਅਸੀਂ ਫਿਰ ਸਿੱਧਾ ਬੁਣ ਲਵਾਂਗੇ।
ਦੋਨਾਂ ਨੂੰ ਸਿਲਾਈ ਤੋਂ ਉਤਾਰਤਾ। ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਦੂਜਾ ਕੁੰਡਾ ਪੁੱਠਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧਿਆਂ ਚੋਂ ਦੂਜੇ ਕੁੰਡੇ ਨੂੰ ਪਿੱਛੇ ਤੋਂ ਲਿਆ ਤੇ ਬੈਕ ਲੂਪ ਤੋਂ ਹੀ ਆ ਦੇਖੋ ਪਿੱਛੇ ਤੋਂ ਐਦਾਂ ਹੀ ਪਹਿਲਾਂ ਬੁਣਤਾ ਇੱਕ ਵਾਰੀ। ਬੁਣਨ ਤੋਂ ਬਾਅਦ ਦੋਨੇ ਕੁੰਡੇ ਸਿਲਾਈ ਤੇ, ਤੇ ਫਿਰ ਦੋਨਾਂ ਨੂੰ ਇਕੱਠਿਆਂ ਨੂੰ ਅਸੀਂ ਲਵਾਂਗੇ ਤੇ ਐਦਾਂ ਹੀ ਬੁਣ ਦਵਾਂਗੇ, ਫਿਰ ਦੋਨਾਂ ਨੂੰ ਸਿਲਾਈ ਤੋਂ ਉਤਾਰ ਦਵਾਂਗੇ। ਬਸ ਇਹੀ ਸਾਡਾ ਚਾਰ ਕੁੰਡਿਆਂ ਦਾ ਪੈਟਰਨ ਹੈ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੂਜੇ ਕੁੰਡੇ ਨੂੰ ਲਿਆ ਪਿੱਛੇ ਤੋਂ ਪਹਿਲਾਂ ਬੁਣ ਲਿਆ। ਬੁਣਨ ਤੋਂ ਬਾਅਦ ਦੋਨੇ ਕੁੰਡੇ ਸਾਡੇ ਸਿਲਾਈ ਤੇ ਹੀ ਰਹਿਣਗੇ। ਆਹ ਦੇਖੋ, ਦੋਨੇ ਕੁੰਡੇ ਸਿਲਾਈ ਤੇ, ਤੇ ਦੋਨਾਂ ਨੂੰ ਅਸੀਂ ਇਕੱਠਿਆਂ ਨੂੰ ਹੁਣ ਦੋ ਦਾ ਇੱਕ ਕਰਤਾ ਤੇ ਸਾਡੇ ਦੋ ਚੋਂ ਦੋ ਕੁੰਡੇ ਅਸੀਂ ਫੇਰ ਬਣਾ ਲਏ ਹੋਏ ਆ। ਦੋ ਚੋਂ ਦੋ ਕੁੰਡੇ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇਹ ਕੁੰਡੇ ਨੂੰ ਲਿਆ, ਲੈ ਕੇ ਲੂਜ਼ ਜਾ ਬਸ ਲੈ ਕੇ ਆ ਦੇਖੋ ਬੁਣ ਲਿਆ ਸਿੱਧਾ ਹੀ ਬੈਕ ਲੂਪ ਤੋਂ। ਫਿਰ ਦੋਨਾਂ ਨੂੰ ਇਕੱਠਿਆਂ ਨੂੰ ਇੱਦਾਂ ਹੀ ਦੋਨਾਂ 'ਚ ਇਕੱਠੇ ਨਾਲ ਹੀ ਸਿਲਾਈ ਪਾ ਦੇਣੀ, ਬੜੇ ਆਰਾਮ ਨਾਲ ਪੈ ਜਾਣੀ। ਤੇ ਦੋਨਾਂ ਨੂੰ ਅਸੀਂ ਬੁਣ ਲਿਆ ਫਿਰ ਇਕੱਠਾ ਹੀ, ਤੇ ਦੋ ਚੋਂ ਸਾਡੇ ਦੋ ਕੁੰਡੇ ਬਣ ਗਏ। ਇਹ ਸਾਡੀ ਪਹਿਲੀ ਸਿਲਾਈ ਸੀ। ਪੂਰੀ ਪਹਿਲੀ ਸਿਲਾਈ ਅਸੀਂ ਇੱਦਾਂ ਹੀ ਪਾਣੀ ਹੈ। ਇੱਦਾਂ ਹੀ ਪੂਰੀ ਪਹਿਲੀ ਸਿਲਾਈ ਪਾ ਕੇ ਲਾਸਟ 'ਚ ਧਿਆਨ ਰੱਖਣਾ ਵੀ ਦੋ ਤੁਹਾਡੇ ਪੁੱਠੇ ਆ ਜਾਣ ਤਾਂ ਵਧੀਆ ਰਹੂਗਾ, ਤਾਂ ਕਿ ਫਿਰ ਬਾਰਡਰ ਦੀ ਜਿਹੜੀ ਸਿਮਟਰੀ ਹੈ ਬਣੀ ਰਹੂਗੀ, ਤੇ ਚਾਹੇ ਤੁਸੀਂ ਇਹਨੂੰ ਐਜ਼ ਏ ਪੈਟਰਨ ਯੂਜ਼ ਕਰ ਰਹੇ ਹੋ ਤਾਂ ਵੀ। ਆ ਲਓ ਜੀ, ਇਹ ਸਾਡੀ ਇੱਕ ਸਿਲਾਈ ਪੈ ਗਈ। ਹੁਣ ਅਸੀਂ ਅੱਗੇ ਪੁੱਠੀ ਸਿਲਾਈ ਤੇ ਰੋਂਗ ਸਾਈਡ, ਇਸ 'ਚ ਅਸੀਂ ਕੀ ਕਰਨਾ ਹੈ? ਆਹ ਦੇਖੋ, ਪਹਿਲਾ ਕੁੰਡਾ ਐ ਸਟਿਚ ਕੀਤਾ, ਦੂਜਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫੇਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਦੂਜੀ ਸਿਲਾਈ ਅਸੀਂ ਪੂਰੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਉਂਦੇ ਹੋਏ ਕੰਪਲੀਟ ਕਰ ਲੈਣੀ ਹੈ, ਜਿਸ 'ਚ ਕਿ ਅਸੀਂ ਦੋ ਸਿੱਧੇ ਦੋ ਪੁੱਠੇ ਪਾਉਂਦੇ ਜਾਵਾਂਗੇ। ਨਾਲ ਹੀ ਡਿਜ਼ਾਈਨ ਬਾਰਡਰ ਬਣਾਉਂਦੇ ਤੇ ਨਾਲ ਹੀ ਇੱਕ ਰਿਕੁਐਸਟ, ਪਲੀਜ਼ ਪਲੀਜ਼ ਪਲੀਜ਼, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ, ਤੇ ਬੈਲ ਆਈਕਨ ਨੂੰ ਪ੍ਰੈਸ ਕਰੋ, ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਉਂਦੀ ਤਾਂ ਕਮੈਂਟ ਕਰਕੇ ਦੱਸਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਜੇ ਕੋਈ ਇੱਦਾਂ ਦਾ ਬਾਰਡਰ ਬਣਾਉਣਾ ਚਾਹੁੰਦਾ, ਕੋਈ ਸਕੀਵੀ ਬਣਾ ਰਿਹਾ ਲਈ ਲੱਭ ਰਿਹਾ ਕੋਈ ਬਾਰਡਰ, ਤਾਂ ਤੁਸੀਂ ਇਹ ਵਾਲੀ ਵੀਡੀਓ ਸ਼ੇਅਰ ਕਰ ਸਕਦੇ ਹੋ, ਕਿਉਂਕਿ ਸਕੀਵੀ ਲਈ ਤਾਂ ਇਹ ਬੈਸਟ ਬਾਰਡਰ ਹੈ, ਬਹੁਤ ਹੀ ਸਟ੍ਰੈਚੇਬਲ ਬਣਦਾ ਤੇ ਕੁਝ ਅਲੱਗ ਵੀ ਟਰਾਈ ਹੋ ਜਾਊਗਾ ਤੁਹਾਡਾ। ਤਾਂ ਫਿਰ ਪਾਓ ਇਹ ਵਾਲਾ ਬਾਰਡਰ ਤੇ ਫਿਰ ਦੱਸਿਓ ਮੈਨੂੰ ਜ਼ਰੂਰ ਕਿ ਤੁਹਾਨੂੰ ਵਧੀਆ ਲੱਗਿਆ ਕਿ ਨਹੀਂ। ਤੇ ਲਓ ਜੀ, ਬਾਰਡਰ ਹੋ ਗਿਆ ਸਾਡਾ ਪੂਰਾ ਤੇ ਇਹਨੂੰ ਤੁਸੀਂ ਪਾ ਸਕਦੇ ਹੋ ਕਿਤੇ ਵੀ ਕਿਸੇ ਵੀ ਪ੍ਰੋਜੈਕਟ 'ਚ।
ਆ ਲਓ ਜੀ, ਇਹ ਆ ਸਾਡੇ ਬਾਰਡਰ ਦੀ ਲੁੱਕ। ਇੱਦਾਂ ਦੇਖੋ ਬਾਰਡਰ ਦਿਖਾਈ ਦਊਗਾ ਤੇ ਸਟ੍ਰੈਚੇਬਿਲਟੀ ਤੁਸੀਂ ਪਹਿਲਾਂ ਹੀ ਦੇਖ ਚੁੱਕੇ ਹੋ ਵੀ ਬਹੁਤ ਹੈ। ਤੇ ਰਿਵਰਸੀਬਲ ਤੁਸੀਂ ਇਹਨੂੰ ਤਾਂ ਕਹਿ ਸਕਦੇ ਹੋ ਕਿਉਂਕਿ ਇੱਧਰ ਦੋ ਸਿੱਧੇ ਦੋ ਪੁੱਠੇ ਆਉਂਦੇ ਤੇ ਇੱਧਰ ਸਾਡਾ ਪੈਟਰਨ ਬਣ ਕੇ ਆਉਂਦਾ। ਫਿਰ ਬਣਾਓ ਇਹਨੂੰ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਆ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.